ਦੇਖੋ ਗਗਨ ਜੀ, ਇਸ ਤਰ੍ਹਾਂ ਹੈ, ਜਿਹੜੀ ਤਾਂ ਗੱਲ ਆ ਜਾਂਦੀ ਹੈ ਬੇਰੁਜ਼ਗਾਰੀ ਨਸ਼ੇ ਨੂੰ ਪੈਦਾ ਕਰਦੀ ਹੈ, ਇਹ ਵੀ 100% ਸੱਚ ਨਹੀਂ ਹੈ।
ਜੀ।
ਮੈਂ ਨਸ਼ਾ ਮੁਕਤੀ ਕੇਂਦਰਾਂ 'ਚ ਚੰਗੇ ਚੰਗੇ ਜਿਹੜੇ ਜ਼ਿਮੀਂਦਾਰ ਸਰਦਾਰਾਂ ਦੇ ਮੁੰਡੇ, ਜਿਨ੍ਹਾਂ ਦੇ 100-100 ਕਿੱਲਾ ਜ਼ਮੀਨ ਦਾ ਸੀ, ਚੰਗੀ ਚੰਗੇ ਡਿਪਾਰਟਮੈਂਟਾਂ 'ਚ ਵਧੀਆ ਪੋਸਟਾਂ ਤੇ ਲੱਖ ਲੱਖ ਰੁਪਇਆ ਸੈਲਰੀ ਲੈਣ ਵਾਲੇ ਮੁੰਡੇ, ਚੰਗੀ ਦੁਕਾਨਦਾਰੀ ਪਰਿਵਾਰਾਂ ਦੇ, ਵਪਾਰੀ ਪਰਿਵਾਰਾਂ ਦੇ ਮੁੰਡੇ ਕੁੜੀਆਂ ਮੈਂ ਨਸ਼ੇ ਕਰਦੇ ਦੇਖੇ ਨੇ।
ਜੀ।
ਬੇਰੁਜ਼ਗਾਰੀ ਦਾ ਨਸ਼ੇ ਨਾਲ ਕੋਈ ਲਿੰਕ ਨਹੀਂ ਹੈ, ਦੂਰ ਦੂਰ ਤੱਕ ਲਿੰਕ ਨਹੀਂ। ਡਿਪਰੈਸ਼ਨ ਨਾਲ ਲਿੰਕ ਹੋ ਸਕਦਾ, ਨਸ਼ੇ ਨਾਲ ਨਹੀਂ ਹੈ। ਨਸ਼ਾ ਜਿਹੜਾ ਹੈਗਾ ਇਹ ਦਿਖਾਵੇ ਤੋਂ ਆਉਂਦਾ ਹੈ। ਹੁਣ ਮੈਂ ਇੱਕ ਗੱਲ ਕਰਦਾ, ਤੁਸੀਂ ਵੀ ਸਰਕਾਰੀ ਨੌਕਰੀ ਤੇ ਨਹੀਂ ਹੈਗੇ, ਮੈਂ ਵੀ ਸਰਕਾਰੀ ਨੌਕਰੀ ਤੇ ਨਹੀਂ ਹੈਗਾ, ਆਪਾਂ ਦੋਨੇ ਨਸ਼ੇ 'ਚ ਕਿਉਂ ਨਹੀਂ ਗਏ?
ਬਿਲਕੁਲ ਜੀ।
ਮਤਲਬ ਅਸੀਂ ਹੈਗੇ, ਅਸੀਂ ਆਪਣੀ ਆਦਤਾਂ ਕਰਕੇ ਨਸ਼ਈ ਹਾਂ, ਪਰ ਅਸੀਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ। ਮੈਨੂੰ ਸਰਕਾਰ ਨੇ ਪੈਸਾ ਨਹੀਂ ਦੇਣਾ, ਨਾ ਮੈਨੂੰ ਪੁਲਿਸ ਵਿਭਾਗ ਨੇ ਕੋਈ ਪੈਸਾ ਦੇਣਾ, ਪਰ ਮੈਂ ਨਿਰਪੱਖ ਗੱਲ ਕਰ ਰਿਹਾ ਹੈਗਾ। ਅਗਰ ਆਪਾਂ ਗੱਲ ਕਰਦੇ ਹਾਂ ਸਿਰਫ ਸਰਕਾਰੀ ਨੌਕਰੀਆਂ ਦੀ, 50 ਲੱਖ ਯੂਥ ਹੈ, 2 ਲੱਖ ਵੀ ਨੌਕਰੀ ਨਹੀਂ ਨਿਕਲ ਸਕਦੀ ਹੈਗੀ, ਕਿੰਨਿਆਂ ਕੁ ਨੂੰ ਨੌਕਰੀ ਦੇ ਦੋਗੇ ਭਾਈ ਤੁਸੀਂ?
ਬਿਲਕੁਲ।
ਜੇ ਸਾਰਾ ਪੰਜਾਬ ਦਾ ਯੂਥ ਹੀ ਨੌਕਰੀਆਂ ਕਰਨ ਲੱਗ ਗਿਆ ਸਰਕਾਰੀ ਨੌਕਰੀਆਂ ਤੇ, ਫਿਰ ਦੁਕਾਨਦਾਰੀਆਂ ਕੌਣ ਕਰੂਗਾ? ਫਿਰ ਬਿਜ਼ਨਸ ਕੌਣ ਕਰੂਗਾ? ਤੇ ਮਤਲਬ ਸਾਰੀ ਬੰਦੇ ਅਗਰ ਤੁਸੀਂ ਲਗਾ ਲਓ ਸਾਰੀ ਸਰਕਾਰੀ ਮੁਲਾਜ਼ਮ ਬਣ ਜਾਣਗੇ, ਫਿਰ ਇਹ ਰਾਸ਼ਨਾਂ ਦੀਆਂ ਦੁਕਾਨਾਂ ਕਿੱਥੋਂ ਆਉਣਗੀਆਂ, ਡੈਰੀਆਂ ਕਿੱਥੋਂ ਆਉਣਗੀਆਂ, ਖੇਤੀ ਮਜ਼ਦੂਰੀ ਕਿੱਥੋਂ ਆਊਗੀ ਫਿਰ? ਮਤਲਬ ਇਹ ਸਭ ਤੋਂ ਬੜੀ ਇੱਕ ਭਰਮ ਦੇ ਵਿੱਚ ਅਸੀਂ ਪੰਜਾਬੀ ਲੋਕ ਰਹਿ ਰਹੇ ਹਾਂ ਕਿ ਜੀ ਸਰਕਾਰੀ ਨੌਕਰੀ ਹੀ ਕੰਮ ਹੁੰਦਾ ਹੈ। ਅਸਲ 'ਚ ਸਰਕਾਰੀ ਨੌਕਰੀ ਅਸੀਂ ਕੰਮ ਕਰਕੇ ਨਹੀਂ ਚਾਹੁੰਦੇ, ਅਸੀਂ ਇਸ ਕਰਕੇ ਚਾਹੁੰਦੇ ਹਾਂ ਬਿਨਾਂ ਕੰਮ ਕਰੇ ਤਨਖਾਹ।